Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu bold voice programme ਦੇ ਨਾਲ ਸ਼ਾਮਲ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਯਤਨ ਕਰਦੇ ਰਹਿੰਦੇ ਹਾਂ ਕਿ ਕੁਝ ਉਹ ਲਈਏ ਜਿਹਦੀ ਚਰਚਾ ਹੋਣੀ ਲਾਜ਼ਮੀ ਆ, ਔਰ ਬਹੁਤ ਸਾਰੇ ਅਹਿਮ ਮਸਲੇ ਜਿਨ੍ਹਾਂ ਦੇ ਉੱਤੇ ਚਰਚਾ ਕਰਦੇ ਹਾਂ Ranjit Singh Kuki Gill ਹੋਰਾਂ ਦੇ ਨਾਲ। ਗਿੱਲ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ।
Thank you so much Sukhnaib, Sat Sri Akal.
ਮਿਹਰਬਾਨੀ ਤੁਸੀਂ ਸ਼ਾਮਲ ਹੋਏ ਹੋ। ਤੇ ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜੇ ਸਿਆਸੀ ਲੋਕ ਦਲ ਬਦਲੀਆਂ ਕਰ ਰਹੇ ਨੇ, ਲੋਕ ਕਿੱਧਰ ਜਾਣ? ਬੀਤੇ ਦਿਨਾਂ ਦੇ ਵਿੱਚ ਜਿਹੜਾ ਸਭ ਤੋਂ ਚਰਚਾ ਦਾ ਮਸਲਾ ਰਿਹਾ, ਵੈਸੇ ਤਾਂ ਬਹੁਤ ਸਾਰੇ ਆ, ਜਿਹੜਾ ਦਲਬੀਰ ਗੋਲਡੀ ਹੋਰਾਂ ਦੇ ਵੱਲੋਂ ਆਮ ਆਦਮੀ ਪਾਰਟੀ 'ਚ ਜਾਣਾ, ਤੇ ਉਸ ਤੋਂ ਬਾਅਦ ਸਵਾਲ ਉੱਠਦੇ ਆ ਕਿ ਇਹ ਉਹੀ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਦੇ ਵਰਕਰਾਂ ਦੇ ਵੱਲੋਂ ਤੁਹਾਡੀ ਪਤਨੀ ਦੇ ਬਾਰੇ ਬੜਾ ਕੁਝ ਬੋਲਿਆ ਜਾਂਦਾ ਰਿਹਾ, ਹੁਣ ਤੁਸੀਂ ਜੱਫੀਆਂ ਪਾ ਲਈਆਂ, ਵਲੰਟੀਅਰ ਤੇ ਵਰਕਰ ਕਿੱਧਰ ਜਾਣਗੇ? ਸੋ ਇਹੋ ਜਿਹੀਆਂ ਜਿਹੜੀਆਂ ਦਲ ਬਦਲੀਆਂ, ਇਹਨਾਂ ਦੇ ਬਾਰੇ ਦੱਸਿਓ ਜੀ।
ਇਸ ਵਾਰੀ ਨਾ ਪੰਜਾਬ ਦੇ ਜਿਹੜੇ ਪੋਲੀਟੀਕਲ ਦ੍ਰਿਸ਼ ਹੈਗਾ, ਇਹਦੇ ਵਿੱਚ ਬਹੁਤ ਹੀ ਰੱਦੋ ਬਦਲ ਹੋਈ ਹੈਗੀ ਆ। ਜਿਹੜਾ ਵੀ ਮਾੜਾ ਜਾਂ ਕਿਸੇ ਦੀ ਟਿਕਟ ਕੱਟੀ ਗਈ ਜਾਂ ਕਿਸੇ ਦੀ ਮੰਨੀ ਨਹੀਂ ਗਈ, ਉਹ ਕਿਸੇ ਵੀ ਜ਼ਿਲ੍ਹੇ ਦੀ ਤੁਸੀਂ ਲਾ ਲਓ ਲੀਡਰਸ਼ਿਪ ਦੇ ਵਿੱਚ ਬਹੁਤ ਜ਼ਿਆਦਾ ਦਲ ਬਦਲੀਆਂ ਹੋਈਆਂ ਨੇ।
ਜੀ।
ਬਹੁਤੀਆਂ ਜਿਹੜੀ ਟੁੱਟ ਭੱਜ ਹੋ ਕੇ ਪਾਰਟੀਆਂ ਜਿਹੜੀ ਜਿਹ 'ਚ ਰਲੇਵੇਂ ਹੋਏ ਆ, ਉਹ ਹੈਗੀ ਭਾਰਤੀ ਜਨਤਾ ਪਾਰਟੀ ਤੇ ਆਪ।
ਜੀ।
ਮਤਲਬ ਕਿ ਇਹ 'ਚ ਕੁਛ ਬੰਦੇ ਕਾਂਗਰਸ 'ਚ ਵੀ ਸ਼ਾਮਲ ਹੋਏ ਹੈਗੇ ਆ, ਅਕਾਲੀ ਦਲ ਨੇ ਵੀ ਕੁਛ ਸ਼ਾਮਲ ਕੀਤੇ ਆ ਪੁਰਾਣੇ ਬੰਦੇ, ਪਰ ਮਤਲਬ ਕਿ ਜਿਸ ਤਰ੍ਹਾਂ ਦਾ ਵੈਲਿਊ ਸਿਸਟਮ ਹੋਣਾ ਚਾਹੀਦਾ ਸੀ ਇੱਕ ਪੋਲੀਟੀਕਲ ਲੀਡਰਸ਼ਿਪ ਤੋਂ ਆਪਾਂ ਐਕਸਪੈਕਟ ਕਰਦੇ ਹੈਗੇ ਆ, ਜਿਹੜੀ ਕਿ ਤਾਜ਼ਾ ਉਦਾਹਰਣ ਜਿਵੇਂ ਸੰਗਰੂਰ ਤੋਂ ਮਿਲਦੀ ਹੈ ਦਲਬੀਰ ਗੋਲਡੀ ਪਰ ਖੰਗੂੜਾ ਦੀ, ਉਹਦੇ ਵਿੱਚ ਉਹ ਕਾਂਗਰਸ ਵੱਲੋਂ ਇਹ ਕਿਹਾ ਜਾ ਰਿਹਾ ਵੀ ਇਹਨੂੰ ਇਹਦੇ ਰੁਤਬੇ ਤੋਂ ਵੱਡੇ ਰੁਤਬੇ ਇਹਨੂੰ ਦਿੱਤੇ ਗਏ ਸੀਗੇ।
ਜੀ। ਹੂੰ
ਸਟੂਡੈਂਟ ਲੀਡਰ ਸੀਗਾ, ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਕੌਂਸਲ ਦਾ ਪ੍ਰੈਜ਼ੀਡੈਂਟ ਵੀ ਰਿਹਾ ਹੈਗਾ ਤੇ ਬੜਾ ਯੰਗ ਤੇ ਡਾਇਨਾਮਿਕ ਲੀਡਰ ਸੀਗਾ।
ਜੀ।
ਤੇ ਇਹਨੂੰ ਆਉਂਦੇ ਸਾਰ ਇਹਨਾਂ ਨੇ MLA ਦੀ ਟਿਕਟ ਦਿੱਤੀ ਹੈ, ਜਦ ਕਿ ਇਹਦਾ ਕੋਈ ਪੁਰਾਣਾ ਪੋਲੀਟੀਕਲ ਪਿਛੋਕੜ ਨਹੀਂ ਸੀ, ਨਾ ਇਹਦਾ ਸੀ ਨਾ ਇਹਦੇ ਪਰਿਵਾਰ ਦਾ ਸੀਗਾ।
ਹੂੰ
ਉਸ ਦੇ ਬਾਵਜੂਦ ਵੀ ਇਹਨੂੰ MLA ਦੀ ਟਿਕਟ ਦਿੱਤੀ। ਇਹ ਜਿੱਤਿਆ ਵੀ MLA 2017 ਦੇ ਵਿੱਚ, ਮਤਲਬ ਇੱਕ ਟਰਮ ਇਹ MLA ਰਿਹਾ ਹੈਗਾ।
ਜੀ।
ਫਿਰ 2022 ਵਿੱਚ ਇਹ ਹਾਰ ਗਿਆ ਸੀਗਾ, ਉਦੋਂ ਇਹ ਧੂਰੀ ਤੋਂ ਲੜਿਆ ਸੀਗਾ ਚੀਫ ਮਿਨਿਸਟਰ ਭਗਵੰਤ ਮਾਨ ਦੇ ਖਿਲਾਫ। ਫਿਰ ਉਸ ਤੋਂ ਬਾਅਦ ਜਦੋਂ ਬਾਈ ਇਲੈਕਸ਼ਨ ਹੋਈ ਹੈ ਸੰਗਰੂਰ ਦੀ, ਤਾਂ ਉਦੋਂ ਵੀ ਇਹ ਕਾਂਗਰਸ ਦਾ ਕੈਂਡੀਡੇਟ ਸੀਗਾ ਤੇ ਇਹਦਾ ਪ੍ਰਦਰਸ਼ਨ ਕੁੱਲ ਮਿਲਾ ਕੇ ਚੰਗਾ ਹੀ ਰਿਹਾ ਸੀਗਾ, ਭਾਵੇਂ ਇਹ ਤੀਜੇ ਨੰਬਰ ਤੇ ਆਇਆ ਸੀਗਾ ਉਦੋਂ। ਪਰ ਇਹਦੇ ਤੇ ਫਿਰ ਜਦੋਂ ਹੁਣ ਟਿਕਟ ਅਨਾਉਂਸ ਹੋਈ ਸੁਖਪਾਲ ਖਹਿਰੇ ਨੂੰ, ਤਾਂ ਉਸ ਟਾਈਮ ਤੇ ਵੀ ਇਹਨੇ ਬੜਾ ਭਾਵਪੂਰਵਕ ਇੱਕ ਵਿਰੋਧ ਆਪਣਾ ਦਾ ਮਤਲਬ ਕਿ ਵੀਡੀਓ ਰਿਲੀਜ਼ ਕੀਤਾ ਸੀਗਾ ਵੀ ਜਦੋਂ ਲੋੜ ਪਈ ਸੀ ਤਾਂ ਉਦੋਂ ਮੈਨੂੰ ਟਿਕਟ ਦਿੱਤੀ ਗਈ ਸੀ ਤੇ ਹੁਣ ਜਦੋਂ ਮੇਰਾ ਹੱਕ ਬਣਦਾ ਸੀ ਤੇ ਮੈਨੂੰ ਟਿਕਟ ਨਹੀਂ ਦਿੱਤੀ ਗਈ।
ਜੀ।
ਆਪਣਾ ਇੱਕ ਬਹੁਤ ਸ਼ਾਰਪ ਇਹਨੇ ਵਿਰੋਧ ਦਿਖਾਇਆ ਸੀਗਾ। ਫਿਰ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਬੀਬੀ ਭੱਠਲ ਉਹ ਇਹਦੇ ਘਰੇ ਵੀ ਗਏ ਆ ਤੇ ਇਹਨਾਂ ਦਾ ਆਪਸ ਵਿੱਚ ਮਤਲਬ ਕਿ ਦੁਬਾਰਾ ਸੁਲ੍ਹਾ ਸਫਾਈ ਹੋਈ ਹੈਗੀ ਆ। ਉਸ ਤੋਂ ਬਾਅਦ ਵੀ ਇਹਨੇ ਸੁਖਪਾਲ ਖਹਿਰੇ ਦੇ ਦੱਸਣ ਮੁਤਾਬਕ ਉਹ ਇਹਨੇ ਆਪਣੇ ਬੁਲਾ ਕੇ ਬ੍ਰੈਕਫਾਸਟ ਜਾਂ ਕੁਛ ਮਤਲਬ ਕਿ ਰੋਟੀ ਵਗੈਰਾ ਵੀ ਖਵਾਈ ਆ ਤੇ ਹੋਰ ਪਤਵੰਤੇ ਸੱਜਣ ਇਹਨੇ ਆਪਣੇ ਘਰੇ ਸੱਦੇ ਤੇ ਉਹ ਵੀ ਸੁਖਪਾਲ ਖਹਿਰੇ ਨੂੰ ਮਿਲਾਏ ਸੀਗੇ। ਇਹ ਸੁਖਪਾਲ ਖਹਿਰੇ ਦੀ ਆਪਣੀ ਇੱਕ ਇੰਟਰਵਿਊ ਵਿੱਚ ਇਹ ਜ਼ਿਕਰ ਕੀਤਾ ਹੈਗਾ ਤੇ ਉਹਨਾਂ ਨੇ ਸੁਖਪਾਲ ਖਹਿਰੇ ਨੇ ਇਹ ਵੀ ਜ਼ਿਕਰ ਕੀਤਾ ਹੈਗਾ ਵੀ ਇਹਦੇ ਤੇ ਸ਼ਾਇਦ ਕੋਈ ਵਿਜੀਲੈਂਸ ਦਾ, ਪੰਜਾਬ ਵਿਜੀਲੈਂਸ ਡਿਪਾਰਟਮੈਂਟ ਦਾ ਦਬਾਅ ਸੀਗਾ ਕੋਈ ਟੈਲਾਂ ਦੇ ਚੱਕਰ ਦੇ ਵਿੱਚ ਜਾਂ ਹੋਰ ਕਿਸੇ ਮਾਮਲਿਆਂ ਵਿੱਚ ਜਦੋਂ ਇਹ MLA ਹੁੰਦਾ ਸੀਗਾ।
ਜੀ
ਵੈਸੇ ਵੀ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਜਦੋਂ ਇਹਨਾਂ ਦੀ ਕੰਪੇਨਿੰਗ ਸੀਗੀ ਧੂਰੀ ਵੇਲੇ, ਉਦੋਂ ਤੇ ਇਲੈਕਸ਼ਨ ਜਦੋਂ ਸੀਗੀ, ਬਾਈ ਇਲੈਕਸ਼ਨ ਸੀਗੀ, ਉਦੋਂ ਵੀ ਇਹਦੇ ਖਿਲਾਫ ਨਿੱਜੀ ਤੌਰ ਤੇ ਬਹੁਤ ਹਮਲੇ ਕੀਤੇ ਗਏ ਸੀਗੇ ਆਪ ਲੀਡਰਸ਼ਿਪ ਵੱਲੋਂ ਤੇ ਆਪ ਵਰਕਰਸ ਵੱਲੋਂ। ਪਰ ਉਸ ਸਾਰਿਆਂ ਦੇ ਬਾਵਜੂਦ ਹੁਣ ਇਹਨੇ ਫੇਰ ਚਾਣਚੱਕ ਇੱਕ ਮੋੜ ਕੱਟਿਆ ਹੈਗਾ ਤੇ ਜਾ ਕੇ ਆਪ ਵਿੱਚ ਜਾ ਕੇ ਰਲ ਗਿਆ ਹੈਗਾ ਤੇ ਇਹਨੇ ਕਿਹਾ ਵੀ ਮੇਰੀ ਤਾਂ ਜ਼ਮੀਰ ਜਿਹੜੀ ਸੀਗੀ ਉਹ ਅਲਾਓ ਹੀ ਨਹੀਂ ਕਰਦੀ ਮੈਨੂੰ ਕਾਂਗਰਸ 'ਚ ਰਹਿਣ ਲਈ, ਕਿਉਂਕਿ ਕਾਂਗਰਸ ਨੇ ਮੈਨੂੰ ਛੱਡਤਾ ਹੈਗਾ, ਮੈਂ ਕਾਂਗਰਸ ਨੂੰ ਨਹੀਂ ਛੱਡਿਆ ਹੈਗਾ ਤੇ ਹੁਣ ਮੈਂ ਸਾਰੀ ਉਮਰ ਲਈ ਆਪਾਂ ਭਗਵੰਤ ਮਾਨ ਦੀ ਝੋਲੀ ਪੈ ਗਏ ਹੋਏ ਆ। ਉਹ ਬੜੇ ਹੀ ਮਤਲਬ ਕਿ ਅਨੋਖੇ ਜਿਹੇ ਵਰਡ ਯੂਜ਼ ਕਰਦੇ ਨੇ ਇਹ ਲੋਕ, ਆਪਣਾ ਦੱਸਦੇ ਨੇ ਕਿ ਇਹਨਾਂ ਦੀ ਕੋਈ ਵੈਲਿਊ ਸਿਸਟਮ ਨਹੀਂ ਹੈਗਾ, ਕੋਈ ਲਾਇਲਟੀਜ਼ ਨਹੀਂ ਹੈਗੀਆਂ, ਕੋਈ ਪਾਰਟੀ ਦੀ ਆਈਡੀਓਲੋਜੀ ਨਾਲ ਇਹ ਜੁੜੇ ਨਹੀਂ ਹੋਏਗੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੈਗੇ ਆ ਰਵਨੀਤ ਬਿੱਟੂ ਦੀਆਂ ਹੁਣ ਜਿਹੜੀਆਂ ਸਟੇਟਮੈਂਟਸ ਆ ਰਹੀਆਂ ਨੇ ਅਗੇਂਸਟ ਦਾ ਕਾਂਗਰਸ, ਉਹ ਰੱਬ ਜਿਵੇਂ ਹੁੰਦਾ ਵੀ ਰਾਤੋਂ ਰਾਤ ਤੁਹਾਡੀ ਤਬਦੀਲੀ ਹੋ ਗਈ ਹੋਈ ਹੈਗੀ ਆ।
ਜੀ
ਤੁਸੀਂ ਦੇਖੋ ਕਿੰਨੀਆਂ ਸ਼ਾਰਪ ਤੇ ਕ੍ਰਿਟਿਸਾਈਜ਼ ਕਰ ਰਿਹਾ ਹੈਗਾ ਉਹ ਕਾਂਗਰਸ ਦੀ ਗਵਰਨਮੈਂਟ ਨੂੰ, ਜਦ ਕਿ ਇੰਨੇ ਦਹਾਕੇ ਉਹ ਕਾਂਗਰਸ ਵਿੱਚ ਹੀ ਰਹੇ ਆ ਤੇ ਕਾਂਗਰਸ ਦਾ ਪੱਕਾ ਇਹ ਪਰਿਵਾਰ ਹੈਗਾ ਬੇਅੰਤ ਸਿੰਘ ਵਾਲਾ। ਭਾਵੇਂ ਕਿ ਬੇਅੰਤ ਸਿੰਘ ਨੇ ਆਪਣਾ ਸਿਆਸੀ ਜੀਵਨ ਅਕਾਲੀ ਦਲ ਤੋਂ ਸ਼ੁਰੂ ਕੀਤਾ ਸੀਗਾ, ਪਰ ਉਸ ਤੋਂ ਬਾਅਦ ਇਹ ਲਗਾਤਾਰ ਕਾਂਗਰਸ ਨਾਲ ਰਹੇ।
ਜੀ
ਈਵਨ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਉਸ ਟਾਈਮ ਤੇ ਵੀ ਇਹ ਕਾਂਗਰਸ ਦੇ ਲਾਇਲ ਵਰਕਰ ਸੀਗੇ ਇਹਦੇ ਬੇਅੰਤ ਸਿੰਘ ਹੁਣੀ, ਜਿਹਨਾਂ ਦਾ ਸਾਰਾ ਪਰਿਵਾਰ। ਤੇ ਹੁਣ ਜਦੋਂ ਇਹਨੇ ਚੇਂਜ ਓਵਰ ਕੀਤਾ ਹੈਗਾ ਤੇ ਬੜੇ ਸ਼ਾਰਪ ਇਹ ਕ੍ਰਿਟਿਸਾਈਜ਼ ਕਰ ਰਿਹਾ ਹੈਗਾ ਕਾਂਗਰਸ ਨੂੰ, ਇਹਨਾਂ ਦਾ ਦੱਸ ਰਿਹਾ ਕਤਲੇਆਮ ਦੇ ਵਿੱਚ ਹੱਥ ਆ, ਦੂਜਾ ਹੱਥ, ਮਤਲਬ ਕਿ ਸਾਰੀਆਂ ਉਹ ਚੀਜ਼ਾਂ ਬੋਲ ਰਿਹਾ ਜਿਹੜੀਆਂ ਕਿ ਪਹਿਲੇ ਜਿਹਦੇ ਬਾਰੇ ਕਦੇ ਇਹ ਬੋਲਿਆ ਵੀ ਨਹੀਂ ਸੀਗਾ। ਇਸੇ ਤਰ੍ਹਾਂ ਹੋਰ ਜਿੰਨੇ ਵੀ ਦਲ ਬਦਲੀਆਂ ਹੋਈਆਂ ਨੇ, ਚਾਹੇ ਪਵਨ ਟੀਨੂ ਦੀ ਹੋਈ ਹੈਗੀ ਆ ਜਲੰਧਰ ਦੇ ਵਿੱਚ, ਅਕਾਲੀ ਦਲ ਨੂੰ ਛੱਡ ਕੇ ਉਹ ਆਪ ਵਿੱਚ ਆਇਆ ਤੇ ਹੁਣ ਆਪ ਦਾ ਉਹ ਉਮੀਦਵਾਰ ਵੀ ਹੈਗਾ। ਇਸੇ ਤਰ੍ਹਾਂ ਇੱਕ ਬਹੁਤ ਕੱਟੜ ਕਾਂਗਰਸ ਦਾ ਪਰਿਵਾਰ ਮਹਿੰਦਰ ਸਿੰਘ ਕੇਪੀ ਜਿਹੜੇ ਹੈਗੇ ਆ ਜਲੰਧਰ ਦੇ ਵਿੱਚ, ਉਹਨਾਂ ਨੂੰ ਅਕਾਲੀ ਦਲ ਨੇ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਹੈਗਾ, ਜਦ ਕਿ ਸਾਰੀ ਉਮਰ ਜਿਹੜੇ ਅਕਾਲੀ ਦਲ ਹੈਗਾ ਇਹ ਕਾਂਗਰਸ ਨੂੰ ਤੇ ਕਾਂਗਰਸ ਦੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰਦੇ ਰਹੇ ਹੈਗੇ ਆ, ਪਰ ਉਹਨਾਂ ਨੂੰ ਹੁਣ ਜੁਆਇਨ ਕਰਾ ਕੇ ਆਪਣਾ ਕੈਂਡੀਡੇਟ ਬਣਾਇਆ ਹੈਗਾ।
ਜੀ ਜੀ
ਸੋ ਕੁੱਲ ਮਿਲਾ ਕੇ ਜੇ ਆਪਾਂ ਸਾਰੇ ਦੇਖੀਏ ਹਲਕਿਆਂ ਦੇ ਵਿੱਚ, ਉੱਥੇ ਸਾਰਿਆਂ ਤੇ ਇੱਦਾਂ ਦੀਆਂ ਕੋਈ ਨਾ ਕੋਈ ਤਬਦੀਲੀਆਂ ਹੋਈਆਂ ਨੇ ਜਿਹੜੀਆਂ ਕਿ ਤੁਹਾਨੂੰ ਅਚੰਭੇ ਵਿੱਚ ਪਾ ਰਹੀਆਂ ਨੇ।
ਜੀ।
ਪੰਜਾਬ ਦੀਆਂ ਹੌਟ ਸੀਟਸ ਦਾ ਜੇ ਜ਼ਿਕਰ ਕਰਨਾ ਹੋਵੇ, ਬਠਿੰਡਾ ਅਹਿਮ ਮੰਨੀ ਜਾਂਦੀ ਹੈ, ਪਟਿਆਲਾ ਵੀ ਮਾੜੀ ਸੀਟ ਨਹੀਂ ਆ, ਉੱਥੇ ਵੀ ਪੂਰੇ ਫਸਵੇਂ ਮੁਕਾਬਲੇ ਹੋਣਗੇ। ਖਡੂਰ ਸਾਹਿਬ ਦਾ ਜ਼ਿਕਰ ਵੀ ਅਸੀਂ ਜ਼ਰੂਰ ਕਰੀਏ ਜੀ, ਤੇ ਨਾਲ ਜਿਹੜੀ ਅਹਿਮ ਸੀਟ ਹੈ ਉਹ ਹੈ ਸੰਗਰੂਰ ਦੀ। ਇਹ 4-5 ਸੀਟਾਂ ਦੇ ਉੱਤੇ ਜੇ ਨਜ਼ਰ ਮਾਰਨੀ ਹੋਵੇ ਤਾਂ ਕਿੱਥੇ ਕਿੱਥੇ ਕਿਹੋ ਜਿਹੀ ਸਥਿਤੀ ਹੁਣ ਨਜ਼ਰ ਆਉਂਦੀ ਹੈ?
ਦੇਖੋ, ਜੇ ਆਪਾਂ ਖਡੂਰ ਸਾਹਿਬ ਤੋਂ ਸ਼ੁਰੂ ਕਰੀਏ ਤਾਂ ਬੜੀ ਇੰਟਰਸਟਿੰਗ ਸੀਟ ਬਣ ਗਈ ਹੋਈ ਆ ਉਹ। ਇੱਕ ਤਰ੍ਹਾਂ ਨਾਲ ਇੱਥੇ ਇਹ ਮੁਕਾਬਲਾ ਹੈਗਾ ਕਿ ਸਾਰਿਆਂ ਨਾਲੋਂ ਜ਼ਿਆਦਾ ਪੰਥਕ ਕੌਣ ਹੈਗਾ, ਤੇ ਇਹ ਵੀ ਕਲੇਮ ਕੀਤਾ ਜਾ ਰਿਹਾ ਕਿ ਉਹ ਇੱਕੋ ਹੀ ਨਿਰੋਲ ਪੰਥਕ ਸੀਟ ਹੈਗੀ ਆ। ਹੁਣ ਪੰਥ ਨੂੰ ਡਿਫਾਈਨ ਕਿਵੇਂ ਕਰਨਾ ਹੈਗਾ, ਇੰਡੀਵਿਜੂਅਲਿਟੀ ਦੇ ਰਾਹੀਂ ਡਿਫਾਈਨ ਕਰਨਾ ਹੈਗਾ ਕਿ ਉੱਥੋਂ ਦੇ ਲੋਕਾਂ ਦਾ ਜੋ ਰੁਝਾਨ ਰਿਹਾ ਹੈਗਾ, ਕਿਉਂਕਿ ਉੱਥੇ ਬਹੁਤੀ ਵਾਰੀ ਅਕਾਲੀ ਦਲ ਦਾ ਹੀ ਕੈਂਡੀਡੇਟ ਜਿੱਤਿਆ ਹੈਗਾ। ਜੇ ਆਪਾਂ 96 ਤੋਂ ਸ਼ੁਰੂ ਕਰ ਲਈਏ ਤਾਂ ਭਾਵੇਂ ਈਵਨ ਪਿੱਛੇ ਵੀ ਚਲੇ ਜਾਈਏ ਮੋਹਨ ਸਿੰਘ ਤੋੜ ਹੋਣਾਂ ਦੇ ਟਾਈਮ ਤੋਂ, ਕਿਉਂਕਿ ਪਹਿਲੇ ਇਹ ਤਰਨ ਤਾਰਨ ਦੀ ਸੀਟ ਹੁੰਦੀ ਸੀਗੀ ਤੇ ਇਹਦੇ ਵਿੱਚ ਜਿੰਨੇ ਹਲਕੇ ਬਹੁਤੇ ਆਉਂਦੇ ਆ ਉਹ ਰੂਰਲ ਸੈਕਟਰ ਹੈਗਾ, ਸ਼ਹਿਰ ਬਹੁਤ ਘੱਟ ਆਉਂਦੇ ਆ, ਜਿਵੇਂ ਸੁਲਤਾਨਪੁਰ ਲੋਧੀ ਹੈਗਾ ਜਾਂ ਹੋਰ ਸ਼ਹਿਰ ਹੈਗੇ ਆ, ਈਵਨ ਤਰਨ ਤਾਰਨ ਸ਼ਹਿਰ ਹੈਗਾ ਉਹ ਥੋੜ੍ਹਾ ਵੱਡਾ ਸ਼ਹਿਰ ਹੈਗਾ।
ਜੀ ਜੀ
ਬਾਕੀ ਸਾਰੇ ਸ਼ਹਿਰ ਜਿਹੜੇ ਇਹਦੇ ਨਾਲ ਰਲਦੇ ਆ ਉਹ ਬਹੁਤ ਛੋਟੇ ਨੇ, ਜਿਵੇਂ ਜੀਰਾ ਹੈਗਾ, ਮਤਲਬ ਕਿ ਬਾਕੀ ਸਾਰਾ ਇਹ ਰੂਰਲ ਸੈਕਟਰ ਹੈਗਾ। ਤੇ ਰੂਰਲ ਸੈਕਟਰ ਇੱਥੇ ਸਿੱਖੀ ਦਾ ਵੀ ਕਾਫੀ ਪ੍ਰਭਾਵ ਹੈਗਾ ਇਸ ਇਲਾਕੇ ਦੇ ਵਿੱਚ।
ਜੀ
ਪਰ ਇਹ ਹਲਕਾ ਜਿਹੜਾ ਹੈਗਾ ਇਹ ਤਿੰਨ ਰੀਜਨਸ ਦੇ ਵਿੱਚ ਆਉਂਦਾ ਹੈਗਾ। ਮਾਝਾ ਦਾ ਵੀ ਕੁਛ ਹਿੱਸਾ ਇਹ ਟੱਚ ਕਰਦਾ ਹੈਗਾ, ਫਿਰ ਦੁਆਬੇ ਦਾ ਕੁਛ ਹਿੱਸਾ ਟੱਚ ਕਰਦਾ ਕਪੂਰਥਲੇ ਵਾਲੀ ਸਾਈਡ ਤੋਂ, ਸੁਲਤਾਨਪੁਰ ਲੋਧੀ ਦੀ ਸਾਈਡ ਤੋਂ।
ਜੀ
ਇਸੇ ਤਰ੍ਹਾਂ ਇਹ ਆ ਕੇ ਫਿਰ ਮਾਲਵੇ ਵਿੱਚ ਐਂਟਰ ਕਰਦਾ ਹੈਗਾ ਜੀਰੇ ਵਾਲੀ ਸਾਈਡ ਤੇ। ਸੋ ਇਹਦੇ ਤੇ ਜਿਹੜੇ ਕੈਂਡੀਡੇਟ ਵੀ ਖੜੇ ਹੈਗੇ ਆ ਉਹ ਬੜੇ ਇੰਟਰਸਟਿੰਗ ਫਿਗਰਸ ਹੈਗੀਆਂ ਨੇ, ਜਿਵੇਂ ਕਿ ਅੰਮ੍ਰਿਤਪਾਲ ਦੀ ਹੁਣ ਐਂਟਰੀ ਹੋਈ ਹੈਗੀ ਆ ਤੇ ਹਜੇ ਉਹਨੇ ਕਾਗਜ਼ ਆਪਣੇ ਭਰਨੇ ਹੈਗੇ, ਦੂਜਿਆਂ ਨੇ ਵੀ ਹਜੇ ਕਾਗਜ਼ ਦਾਖਲ ਕਰਨੇ ਹੈਗੇ ਆ। ਇਸੇ ਤਰ੍ਹਾਂ ਜਿਹੜਾ ਕੁਲਬੀਰ ਸਿੰਘ ਜੀਰਾ ਕਾਂਗਰਸ ਵੱਲੋਂ ਆਇਆ ਹੈਗਾ ਤੇ ਇੱਕ ਜਿਹੜਾ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਹੈਗਾ। ਜੇ ਇਹਨਾਂ ਸਾਰਿਆਂ ਚੋਂ ਕਿਸੇ ਦਾ ਇਤਿਹਾਸ ਹੈਗਾ ਬਹੁਤਾ ਪ੍ਰੋਮੀਨੈਂਟ ਇਤਿਹਾਸ 84 ਦੇ ਨਾਲ ਜੁੜਿਆ ਹੋਇਆ ਹੈਗਾ ਤਾਂ ਉਹ ਵਿਰਸੇ ਵਲਟੋਹੇ ਦਾ ਹੀ ਹੈਗਾ।
ਜੀ ਜੀ
ਤੇ ਉਹ ਵੀ ਆਪਣੇ ਵੱਲੋਂ ਸਾਰੇ ਹੀ ਦਾਅਵੇ ਕਰ ਰਹੇ ਹੈਗੇ ਆ ਕਿ ਅਸੀਂ ਸਾਰਿਆਂ ਨਾਲੋਂ ਵੱਡੇ ਪੰਥਕ ਹੈਗੇ ਆ ਤੇ ਇਸ ਕਰਕੇ ਅਸੀਂ ਹੀ ਸਾਰਿਆਂ ਨਾਲੋਂ ਜ਼ਿਆਦਾ ਵੱਡੇ ਪੰਥ ਦੀਆਂ ਜਿਹੜੀਆਂ ਵੋਟਾਂ ਨੇ ਉਹਦੇ ਹੱਕਦਾਰ ਹੈਗੇ ਆ। ਪਰ ਮਤਲਬ ਕਿ ਕੁੱਲ ਮਿਲਾ ਕੇ ਜੇ ਡਿਫਾਈਨ ਕਰਨਾ ਹੋਵੇ ਵੀ ਆਪਾਂ ਪੰਥ ਕੀ ਹੈਗਾ, ਤਾਂ ਮੇਰਾ ਖਿਆਲ ਕੋਈ ਵੀ ਸ਼ਖਸੀਅਤ ਉਹ ਮੈਚ ਨਹੀਂ ਕਰਦੀ ਹੈਗੀ।
ਜੀ
ਮਤਲਬ ਕਿ ਪੰਥ ਬਹੁਤ ਵੱਡੀ ਪਰਿਭਾਸ਼ਾ ਹੈਗੀ ਆ ਤੇ ਇਸ ਤਰ੍ਹਾਂ ਕੋਈ ਇੰਡੀਵਿਜੂਅਲ ਪੰਥ ਨਹੀਂ ਬਣ ਸਕਦਾ, ਪੰਥ ਦਾ ਹਿੱਸਾ ਜ਼ਰੂਰ ਹੋ ਸਕਦੇ ਨੇ।
ਜੀ
ਇਸੇ ਤਰ੍ਹਾਂ ਜਿਹੜੀ ਹੋਰ ਇੰਟਰਸਟਿੰਗ ਸੀਟ ਹੈਗੀ ਆ ਉਹ ਹੈਗੀ ਆ ਬਠਿੰਡਾ, ਜਿੱਥੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਆਪਣਾ ਚੌਥੀ ਵਾਰੀ ਆਪਣੀ ਕਿਸਮਤ ਅਜਮਾ ਰਹੇ ਨੇ। ਤਿੰਨ ਵਾਰੀ ਉਹ ਪਹਿਲੇ ਉੱਥੋਂ ਜਿੱਤ ਚੁੱਕੇ ਨੇ ਤੇ ਸਾਰਿਆਂ ਨਾਲੋਂ ਮਜ਼ਬੂਤ ਕੈਂਡੀਡੇਟ ਅੱਜ ਵੀ ਉਹੀ ਨੇ। ਤੇ ਪਰ ਉਹਨਾਂ ਨੂੰ ਬੜੇ ਤਿੱਖੇ ਮੁਕਾਬਲੇ ਦਾ ਸਾਹਮਣਾ ਕਰਨਾ ਪੈ ਰਿਹਾ, ਚਾਹੇ ਕਾਂਗਰਸ ਵੱਲੋਂ ਜੀਤ ਮਹਿੰਦਰ ਸਿੱਧੂ ਹੋਵੇ ਚਾਹੇ ਭਾਰਤੀ ਜਨਤਾ ਪਾਰਟੀ ਵੱਲੋਂ ਬੀਬਾ ਪਰਮਪਾਲ ਕੌਰ ਸਿੱਧੂ ਨੇ, ਜਿਹੜੇ ਕਿ ਸਰਦਾਰ ਸਿਕੰਦਰ ਸਿੰਘ ਮਲੂਕੇ ਦੇ ਡਾਟਰ ਇਨ ਲਾਅ ਨੇ, ਤੇ ਸਰਦਾਰ ਸਿਕੰਦਰ ਸਿੰਘ ਮਲੂਕਾ ਇੱਕ ਨਾਮਵਰ ਤੇ ਕੱਦਾਵਰ ਅਕਾਲੀ ਲੀਡਰ ਹੈਗੇ ਨੇ, ਅੱਜ ਵੀ ਹੈਗੇ ਨੇ।
ਜੀ
ਹਜੇ ਤੱਕ ਪਾਰਟੀ ਨੇ ਕੋਈ ਉਹਨਾਂ ਵੱਲੋਂ ਡਿਸੀਜਨ ਨਹੀਂ ਲਿਆ ਤੇ ਨਾ ਹੀ ਕੋਈ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਡਿਸੀਜਨ ਹਜੇ ਲਿਆ ਗਿਆ ਹੈਗਾ ਕਿ ਉਹਨਾਂ ਨੇ ਪਾਰਟੀ ਨਾਲ ਰਹਿਣਾ ਕਿ ਪਰਿਵਾਰ ਨਾਲ ਰਹਿਣਾ ਹੈਗਾ।
ਜੀ
ਸੋ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਡਿਲੈਮਾ ਹੈਗਾ। ਪਰ ਉਹ ਜਿੱਥੋਂ ਤੱਕ ਚੋਣ ਹੁਣ ਪ੍ਰਕਿਰਿਆ ਦਾ ਸਵਾਲ ਆ, ਉਹਦੇ ਵਿੱਚ ਉਹ ਅਕਾਲੀ ਦਲ ਦੇ ਕਿਸੇ ਵੀ ਫੰਕਸ਼ਨ ਦੇ ਵਿੱਚ ਦਿਖਾਈ ਨਹੀਂ ਦੇ ਰਹੇਗੇ। ਹੁਣ ਜਦ ਦੀ ਇਹ ਐਲਾਨ ਹੋਇਆ ਹੈਗਾ, ਉਹਨਾਂ ਦੀ ਨੂੰਹ ਦਾ ਜਦ ਐਲਾਨ ਹੋਇਆ ਬੀਬਾ ਪਰਮਪਾਲ ਕੌਰ ਸਿੱਧੂ ਦਾ, ਉਦੋਂ ਦੇ ਉਹ ਕਿਸੇ ਅਕਾਲੀ ਦਲ ਜਾਂ ਬੀਬਾ ਹਰਸਿਮਰਤ ਕੌਰ ਬਾਦਲ ਦੀ ਰੈਲੀ ਵਿੱਚ ਦਿਖਾਈ ਨਹੀਂ ਦੇ ਰਹੇਗੇ ਉਹ। ਇਸੇ ਤਰ੍ਹਾਂ ਜਿਹੜੇ ਮੇਨ ਹੋਰ ਕੰਟੈਂਡਰ ਨੇ, ਉਹ ਗੁਰਮੀਤ ਸਿੰਘ ਖੁੱਡੀਆਂ ਨੇ, ਜਿਹੜੇ ਕਿ ਗਵਰਨਮੈਂਟ ਵੱਲੋਂ ਨੇ, ਕੈਬਨਿਟ ਮਿਨਿਸਟਰ ਨੇ, ਆਪ ਦੇ ਉਹ ਬੜੇ ਸਟਰੋਂਗ ਲੀਡਰ ਨੇ ਤੇ ਉਹਨਾਂ ਨੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲਾਸਟ ਜਿਹੜੀ ਬੈਟਲ ਹੋਈ ਸੀ 2022 ਦੇ ਵਿੱਚ, ਉਹਦੇ 'ਚ ਉਹਨਾਂ ਨੇ ਲੰਬੀ ਤੋਂ ਹਰਾਇਆ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ। ਤੇ ਉਹਨਾਂ ਦੇ ਵੀ ਕਾਫੀ ਮਿਹਨਤ ਕਰ ਰਹੇ ਹੈਗੇ ਆ, ਪਰ ਉਹਨਾਂ ਨੂੰ ਸ਼ਾਰਪ ਕ੍ਰਿਟਿਸਿਜ਼ਮ ਦਾ ਫਾਰਮਰਸ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈਗਾ। ਪਰ ਉਸ ਦੇ ਬਾਵਜੂਦ ਉਹ ਬੜੀ ਹਲੀਮੀ ਦੇ ਨਾਲ ਆਪਣੀ ਕੰਪੇਨ ਨੂੰ ਅੱਗੇ ਚਲਾ ਰਿਹਾ ਹੈਗਾ। ਇਸ ਲਈ ਕੁੱਲ ਮਿਲਾ ਕੇ ਉੱਥੇ ਵੀ ਕਾਫੀ ਫਸਵਾਂ ਮੁਕਾਬਲਾ ਹੈਗਾ ਤੇ ਬਹੁਤ ਹਾਰਡ ਟੂ ਪ੍ਰੈਡਿਕਟ ਆ ਵੀ ਹਵਾ ਕਿਹਦੇ ਵੱਲ ਦੀ ਹੈਗੀ ਆ। ਇਸੇ ਤਰ੍ਹਾਂ ਸੰਗਰੂਰ ਵਿੱਚ ਬੜੀ ਫਸਵੀਂ ਟੱਕਰ ਹੈਗੀ ਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਹੈਗਾ, ਦੂਸਰੇ ਪਾਸੇ ਮੀਤ ਹੇਅਰ ਹੈਗੇ ਜਿਹੜੇ ਕੈਬਨਿਟ ਮਿਨਿਸਟਰ ਨੇ, ਆਪ ਵੱਲੋਂ ਜਿਹੜੇ ਕੈਂਡੀਡੇਟ ਨੇ, ਤੇ ਇਸੇ ਤਰ੍ਹਾਂ ਸਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਨੇ।
ਜੀ
ਸੋ ਉਹ ਵੀ ਬੜੀ ਸੀਟ ਬਹੁਤ ਇੰਟਰਸਟਿੰਗ ਹੈਗੀ। ਉੱਥੇ ਬਲਵਿੰਦਰ ਸਿੰਘ ਸੇਖੋਂ ਵੀ ਖੜੇ ਨੇ, ਜਿਨ੍ਹਾਂ ਨੇ ਪਹਿਲੇ ਸਾਬਕਾ ਡੀਐਸਪੀ ਰਹੇ ਹੈਗੇ ਆ, ਉਹ ਇੰਡੀਪੈਂਡੈਂਟ ਵੱਲੋਂ ਆਪਣੀ ਕਿਸਮਤ ਅਜਮਾ ਰਹੇ ਹੈਗੇ ਆ। ਸੋ ਕਾਫੀ ਲੰਮੇ ਚਿਰ ਤੋਂ ਸੰਗਰੂਰ ਦੇ ਵਿੱਚ ਵਿਚਰ ਵੀ ਰਹੇ ਨੇ ਤੇ ਉਹਨਾਂ ਵੱਲ ਦੇਖਦੇ ਆ ਕਿ ਉਹਨਾਂ ਦਾ ਜਿਸ ਤਰ੍ਹਾਂ ਲੱਖਾ ਸਿਧਾਣਾ ਬਠਿੰਡੇ ਤੋਂ ਖੜਾ ਹੈਗਾ, ਇਸੇ ਤਰ੍ਹਾਂ ਬਲਵਿੰਦਰ ਸੇਖੋਂ ਆਪਣੇ ਬਲ ਬੂਤੇ ਤੇ ਉੱਥੇ ਇਲੈਕਸ਼ਨ ਕਰ ਰਿਹਾ ਹੈਗਾ।
ਜੀ
ਹੁਣ ਦੇਖੋ ਕਿ ਇਹਦੇ ਐਂਡ ਰਿਜ਼ਲਟਸ ਕੀ ਨਿਕਲਦੇ ਨੇ। ਇਸੇ ਤਰ੍ਹਾਂ ਪਟਿਆਲਾ ਸੀਟ ਦਾ ਜੇ ਆਪਾਂ ਜ਼ਿਕਰ ਕਰੀਏ ਤਾਂ ਪਟਿਆਲੇ ਵਿੱਚ ਵੀ ਡਾਕਟਰ ਧਰਮਵੀਰ ਗਾਂਧੀ ਬੜਾ ਇੱਕ ਕੱਦਾਵਰ ਲੀਡਰ ਹੈਗੇ ਨੇ।
ਜੀ
ਉਹ ਪਹਿਲੇ ਵੀ ਮੈਂਬਰ ਪਾਰਲੀਮੈਂਟ ਉੱਥੋਂ ਰਹਿ ਚੁੱਕੇ ਨੇ 2014 ਦੇ ਵਿੱਚ, ਫਿਰ 2019 ਚੋਂ ਹਾਰ ਗਏ ਸੀਗੇ। ਇਸ ਟਾਈਮ ਤੇ ਉਹ ਕਾਂਗਰਸ ਵੱਲੋਂ ਆਪਣੀ ਕਿਸਮਤ ਨੂੰ ਅਜਮਾ ਰਹੇ ਨੇ ਤੇ ਉਹਨਾਂ ਦੀ ਜਿਹੜਾ ਮੇਨ ਵਿਰੋਧੀ ਹੈਗਾ ਉਹ ਡਾਕਟਰ ਬਲਬੀਰ ਸਿੰਘ ਨੇ, ਜਿਹੜੇ ਕੈਬਨਿਟ ਮਿਨਿਸਟਰ ਨੇ ਐਸ ਪ੍ਰੈਜ਼ੈਂਟ ਗਵਰਨਮੈਂਟ ਦੇ ਵਿੱਚ ਪੰਜਾਬ ਦੀ। ਤੇ ਇਸੇ ਤਰ੍ਹਾਂ ਜ਼ਿਆਦਾ ਜਿਹੜੀ ਉਹਨਾਂ ਦੀ ਫਸਵੀਂ ਟੱਕਰ ਹੈਗੀ ਉਹ ਵੀ ਮਹਾਰਾਣੀ ਪਰਨੀਤ ਕੌਰ ਨਾਲ ਹੈਗੀ ਆ, ਜਿਹੜੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪਹਿਲੀ ਵਾਰੀ ਹੁਣ ਆਪਣੀ ਕਿਸਮਤ ਅਜਮਾ ਰਹੇ ਨੇ, ਕਿਉਂਕਿ ਪਹਿਲੇ ਉਹ ਜਿੰਨੀ ਵਾਰ ਬਣੇ ਨੇ ਮੈਂਬਰ ਪਾਰਲੀਮੈਂਟ ਉਹ ਕਾਂਗਰਸ ਵੱਲੋਂ ਬਣੇ ਨੇ ਤੇ ਨਾਲੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਇਸ ਟਾਈਮ ਤੇ।
ਜੀ ਜੀ।
ਗਿੱਲ ਸਾਹਿਬ, ਗਾਹਾਂ ਵਾਲੀ ਗੱਲ ਕਰ ਲਈਏ, ਸਰਦਾਰ ਗੁਰਦੇਵ ਸਿੰਘ ਕਾਉਂਕੇ, ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਪਿਛਲੇ ਸਾਲ ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਮੌਤ ਜਾਂ ਅਗਵਾ ਕਰਕੇ ਮਾਰੇ ਜਾਣ ਦੇ ਤਿੰਨ ਚਾਰ ਸ਼ਬਦ ਵਰਤੇ ਜਾ ਸਕਦੇ ਆ ਕਿ ਉਹਨਾਂ ਦਾ ਉਹ ਮਾਮਲਾ ਬੜਾ ਵੱਡੇ ਪੱਧਰ ਤੇ ਉੱਠਿਆ, ਪਰ ਹੁਣ ਜਿਹੜੇ ਰੈਕੋਰਡ ਨੇ ਉਹ ਕੁਝ ਹੋਰ ਹੀ ਦੱਸਦੇ ਆ।
ਜਿਹੜੀ ਹੁਣ ਨਾ ਨਵੀਂ ਪੁਲਿਸ ਦੀ ਸੂਚਾਬੰਦੀ ਆਈ ਹੈਗੀ ਆ, ਉਹ ਦੇਖ ਲਓ 32 ਸਾਲ ਹੋ ਗਏ ਉਸ ਸਾਕਿਆਂ ਨੂੰ ਜਦੋਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਕੋਹ ਕੋਹ ਕੇ, ਮਤਲਬ ਕਿ ਟੋਟੇ ਟੋਟੇ ਕਰਕੇ ਵੱਢ ਕੇ ਸ਼ਹਾਦਤ ਸ਼ਹੀਦ ਕੀਤਾ ਸੀਗਾ। ਤੇ ਕੋਈ ਵੀ ਆਪਾਂ ਮਤਲਬ ਕਿ ਸਰਕਾਰਾਂ ਦੇ ਵਿੱਚ ਉਹਨਾਂ ਦਾ ਕੇਸ, ਉਹਨਾਂ ਦੀ ਇਨਕੁਆਇਰੀ ਦੀ ਰਿਪੋਰਟ ਇੱਕ ਤਰ੍ਹਾਂ ਨਾਲ ਰੁਲਦੀ ਰਹੀ ਹੈਗੀ ਆ। ਹੁਣ ਵੀ ਤੁਸੀਂ ਦੇਖੋ, ਜਦੋਂ ਪਿਛਲੇ ਸਾਲ ਇਹਨਾਂ ਦੀ ਦੁਬਾਰਾ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਸੀਗੀ ਇਨਕੁਆਇਰੀ ਦੀ ਤੇ ਉਹਦੀਆਂ ਫਾਈਂਡਿੰਗਸ ਵਾਲੀ, ਉਹ ਜਦੋਂ ਹਿਊਮਨ ਰਾਈਟਸ ਇੱਕ ਆਰਗੇਨਾਈਜੇਸ਼ਨ ਨੇ ਉਹ ਰਿਪੋਰਟ ਕੱਢੀ ਹੈਗੀ ਆ ਤਾਂ ਬੜਾ ਇਹ ਚਰਚਾ ਚ ਆਇਆ ਸੀਗਾ ਵਿਸ਼ਾ ਕਿ ਕਿਉਂ ਨਹੀਂ, ਜਦੋਂ ਬਾਦਲ ਗੌਰਮੈਂਟ ਸੀਗੀ ਜਿਨ੍ਹਾਂ ਨੇ ਬੀਪੀ ਤਿਵਾੜੀ ਦੀ ਇਨਕੁਆਇਰੀ ਆਰਡਰ ਕੀਤੀ ਸੀਗੀ ਤੇ ਉਹ ਇਨਕੁਆਇਰੀ ਪੂਰੀ ਕਰਕੇ ਉਹਨੇ ਆਪਣੀ ਰਿਪੋਰਟ ਵੀ ਸੌਂਪਤੀ ਸੀਗੀ, ਉਹਦੇ ਤੇ ਕੋਈ ਪਰ ਐਕਸ਼ਨ ਨਹੀਂ ਸੀ ਹੋਇਆ। ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਸੀ ਆਪਣੇ ਵੱਲੋਂ ਹੋਰ ਕਈ ਇਨਕੁਆਇਰੀ ਕਮੇਟੀਆਂ ਬਿਠਾ ਕੇ ਜਿਹੜੀ ਬੀਪੀ ਤਿਵਾੜੀ ਦੀਆਂ ਫਾਈਂਡਿੰਗ ਸੀਗੀਆਂ ਉਹਨਾਂ ਨੂੰ ਝੁਠਲਾਉਣਾ ਚਾਹਿਆ ਸੀਗਾ, ਕਿਉਂਕਿ ਬੀਪੀ ਤਿਵਾੜੀ ਨੇ ਬੜਾ ਕਲੀਅਰ ਕੱਟ ਲਿਖਿਆ ਸੀਗਾ ਕਿ ਜਿਸ ਤਰ੍ਹਾਂ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਥੇਦਾਰ ਕਾਉਂਕੇ ਭਗੌੜੇ ਹੋਏ ਹੈਗੇ ਪੁਲਿਸ ਕਸਟਡੀ ਚੋਂ, ਵੀ ਇਹ ਗੱਲ ਸੱਚੀ ਨਹੀਂ ਹੈਗੀ, ਤੇ ਉਹਨਾਂ ਨੇ ਫਰਦਰ ਇਨਵੈਸਟੀਗੇਸ਼ਨ ਦੇ ਲਈ ਆਪਣੀ ਰਿਪੋਰਟ 'ਚ ਸੁਜੈਸਟ ਕੀਤਾ ਸੀਗਾ। ਪਰ ਉਸ ਤੋਂ ਬਾਅਦ ਇਨਕੁਆਇਰੀਆਂ ਕਰਾ ਕੇ ਹੋਰ ਪੁਲਿਸ ਮਹਿਕਮੇ ਨੇ ਇਹ ਸਾਰੀ ਜਿਹੜੀ ਉਹਨਾਂ ਦੀ ਰਿਪੋਰਟ ਦੀਆਂ ਫਾਈਂਡਿੰਗ ਸੀਗੀਆਂ ਉਹਨਾਂ ਨੂੰ ਝੁਠਲਾ ਦਿੱਤਾ ਸੀਗਾ। ਪਰ ਹੁਣ ਜਦੋਂ ਪਿਛਲੇ ਸਾਲ ਇਹ ਰਿਪੋਰਟ ਆਈ ਤਾਂ ਦੁਬਾਰਾ ਚਰਚਾ 'ਚ ਆਇਆ ਤੇ ਅਕਾਲੀ ਦਲ ਨੇ ਪਹਿਲਾਂ ਵਾਂਗੂ ਬੜੀ ਤੇਜ਼ੀ ਨਾਲ ਚਲਾ ਕੇ ਉਸ ਪਰਿਵਾਰ ਤੋਂ ਇੱਕ ਕੰਪਲੇਂਟ ਫਾਈਲ ਕਰਾਤੀ ਸੀ ਜਗਰਾਉਂ ਪੁਲਿਸ ਕੋਲੇ। ਉਸ ਤੋਂ ਬਾਅਦ ਅੱਜ ਤੱਕ ਉਹ ਪਤਾ ਨਹੀਂ ਵੀ ਉਹ ਕੰਪਲੇਂਟ ਦਾ ਕੁਛ ਬਣਿਆ ਜਾਂ ਨਹੀਂ ਬਣਿਆ, ਕਿਉਂਕਿ ਕੋਈ ਵੀ ਉਸ ਤੋਂ ਅਗਲੇਰੀ ਕਾਰਵਾਈ ਆਪਣੇ ਸਾਹਮਣੇ ਨਹੀਂ ਆਈ। ਹੁਣ ਜਿਹੜੀ ਪੁਲਿਸ ਦੀ ਸੂਚਾਬੰਦੀ ਆਈ ਹੈਗੀ ਆ, ਉਹਦੇ ਵਿੱਚ ਅੱਜ ਦੇਖੋ 32 ਸਾਲਾਂ ਬਾਅਦ ਅੱਜ ਵੀ ਜਥੇਦਾਰ ਕਾਉਂਕੇ ਦਾ ਜਿਹੜਾ ਨਾਮ ਹੈਗਾ ਉਹ ਇੱਕ ਫਰਾਰੀ ਦਾ ਹੈਗਾ ਤੇ ਦੂਸਰਾ ਹੈਗਾ ਕਿ ਉਹ 10 ਨੰਬਰੀ ਨੇ ਡਿਕਲੇਅਰਡ। ਤੇ ਇਹ ਦੇਖ ਲਓ ਹੁਣ ਪੰਥ ਅੱਗੇ ਕਿੱਡਾ ਵੱਡਾ ਸਵਾਲ ਹੈਗਾ।
ਜੀ
ਮੈਂ ਹੁਣ ਇਲੈਕਸ਼ਨਾਂ ਵਿੱਚ ਵੀ ਦੇਖ ਰਿਹਾ ਸੀ, ਚਾਹੇ ਲੁਧਿਆਣੇ ਦੀ ਇਲੈਕਸ਼ਨ ਦੇਖ ਲਓ, ਚਾਹੇ ਹੋਰ ਪੰਜਾਬ ਦੀ ਜਨਰਲ ਇਲੈਕਸ਼ਨ ਦੇਖ ਲਓ, ਕਿਤੇ ਵੀ ਜਥੇਦਾਰ ਕਾਉਂਕੇ ਦਾ ਜਿਹੜਾ ਇਸ਼ੂ ਹੈਗਾ ਉਹ ਕਿਸੇ ਵੀ ਆਪਣਾ ਮੁੱਦਾ ਵਿਸ਼ੇਸ਼ ਨਹੀਂ ਬਣਿਆ ਹੈਗਾ। ਬਲਕਿ ਇਹ ਤਾਂ ਹੁਣ ਪੰਥ ਨੂੰ ਦੇਖਣਾ ਪੈਣਾ ਕਿ ਜਿਹੜੇ ਉਹਨਾਂ ਦੇ ਇੱਦਾਂ ਦੇ ਨਾਮਵਰ ਸ਼ਹੀਦ ਸੀਗੇ ਵੀ ਉਹਨਾਂ ਦੀ ਅੱਜ ਕੀ ਕੀ ਦਿਸ਼ਾ ਹੈਗੀ ਆ।
ਜੀ ਜੀ।
ਬਿਲਕੁਲ, ਇਹ ਵੱਡਾ ਸਵਾਲ ਹੈ ਜੀ। ਤੇ ਗਿੱਲ ਸਾਹਿਬ, ਇੱਕ ਵੱਡਾ ਸਵਾਲ ਹੋਰ ਸਾਹਮਣੇ ਆਉਣ ਲੱਗਿਆ, ਉਹ ਹੈ ਜਿਹੜੀਆਂ ਮੈਗਾ ਪ੍ਰੋਜੈਕਟਸ ਦੇ ਤਹਿਤ ਹਾਈਵੇਜ਼ ਬਣਾਈਆਂ, ਐਕਸਪ੍ਰੈਸ ਵੇ ਬਣਾਏ ਜਾ ਰਹੇ ਆ, ਸ਼ੂਕਦੀਆਂ ਜਾਣਗੀਆਂ ਗੱਡੀਆਂ, ਇਹ ਤਾਂ ਗੱਲ ਵਧੀਆ ਹੈ, ਪਰ ਕਹਿੰਦੇ ਜਿਹੜੀ ਇਹਨਾਂ ਦੇ ਨਾਲ ਪੰਜਾਬ ਦੀ ਮਿੱਟੀ ਪੱਟੀ ਜਾ ਰਹੀ ਹੈ, ਇਹ ਸ਼ਬਦ ਇੱਥੇ ਸਹੀ ਹੁਣ ਢੁਕਦਾ ਕਿ ਜਿਹੜੀ ਇੱਥੋਂ ਦੀ ਉਪਜਾਊ ਮਿੱਟੀ ਆ ਉਹ ਉੱਥੇ ਵਰਤੀ ਜਾ ਰਹੀ ਹੈ, ਜਿਹਦੇ ਕਰਕੇ ਪੰਜਾਬ ਨੂੰ ਬੰਜਰ ਬਣਾਉਣ ਦੀ ਇੱਕ ਹੋਰ ਵਿਉਂਤ ਵੀ ਕਹੀ ਜਾ ਸਕਦੀ ਹੈ। ਸੋ ਗਾਈਡਲਾਈਨਸ ਕੀ ਨੇ ਤੇ ਹੋ ਕੀ ਰਿਹਾ ਜੀ?
ਦੇਖੋ, ਇਹਦੇ ਵਿੱਚ ਨਾ ਜਿਹੜੇ ਜਿੰਨੇ ਮੈਗਾ ਪ੍ਰੋਜੈਕਟ ਚੱਲ ਰਹੇ ਹੈਗੇ ਆ, ਇਹ ਸਾਰੇ ਜਿਹੜੇ ਹੈਗੇ ਆ ਤਕਰੀਬਨ 15 ਤੋਂ 17 ਫੁੱਟ ਉੱਚੀਆਂ ਸੜਕਾਂ ਦੇ ਨਿਰਮਾਣ ਹੋ ਰਹੇ ਹੈਗੇ ਆ, ਵੱਡੀਆਂ ਐਕਸਪ੍ਰੈਸ ਵੇਸ ਬਣ ਰਹੀਆਂ ਹੈਗੀਆਂ ਨੇ, ਚਾਹੇ ਉਹ ਕਟੜਾ ਦਿੱਲੀ ਐਕਸਪ੍ਰੈਸ ਵੇ ਹੈਗੀ ਵਾਇਆ ਅੰਮ੍ਰਿਤਸਰ, ਚਾਹੇ ਹੋਰ ਜਾਮਨਗਰ ਦੀ ਐਕਸਪ੍ਰੈਸ ਹੈਗੀ, ਇੱਥੋਂ ਪੰਜਾਬ ਨੂੰ ਕਨੈਕਟ ਕਰਨਾ ਹੈਗਾ ਜਾਮਨਗਰ ਦੇ ਨਾਲ, ਤੇ ਹੋਰ ਜਿਹੜੇ ਮੈਗਾ ਪ੍ਰੋਜੈਕਟਸ ਚੱਲ ਰਹੇ ਹੈਗੇ ਸੜਕ ਨਿਰਮਾਣਾਂ ਦੇ, ਤੇ ਉਹ ਮੇਰੇ ਖਿਆਲ 6 ਲੇਨਸ ਦੀਆਂ ਸੜਕਾਂ ਬਣ ਰਹੀਆਂ ਹੈਗੀਆਂ, ਜਿਹਦੇ ਤੇ ਕੋਈ ਟਰੈਕਟਰ ਅਲਾਊਡ ਨਹੀਂ ਹੋਊਗਾ ਜਾਂ ਹੋਰ ਕੋਈ ਸਲੋ ਵਹੀਕਲ ਉਹਦੇ ਤੇ ਅਲਾਊਡ ਨਹੀਂ ਹੋਊਗਾ। ਤੇ ਉਹਦੇ ਲਈ ਗਾਈਡਲਾਈਨਸ ਜਿਹੜੀਆਂ ਨੇ ਨਾ, ਉਹ 26 ਸਤੰਬਰ 2023 ਨੂੰ ਰਾਜ ਸਰਕਾਰਾਂ ਨੂੰ, ਸਾਰੇ ਸੈਕਟਰੀਜ਼ ਨੂੰ, ਸੰਬੰਧਿਤ ਸੈਕਟਰੀਜ਼ ਨੂੰ ਗਵਰਨਮੈਂਟ ਆਫ ਇੰਡੀਆ ਵੱਲੋਂ, ਰੋਡ ਟਰਾਂਸਪੋਰਟ ਮਹਿਕਮੇ ਵੱਲੋਂ ਇੱਕ ਨੋਟੀਫਿਕੇਸ਼ਨ ਆਇਆ ਸੀ ਵੀ ਜਿਹੜੇ ਇਹ ਪ੍ਰੋਜੈਕਟਸ ਹੈਗੇ ਨੇ, ਇਹਨਾਂ ਸਾਰਿਆਂ ਤੇ ਜਿਹੜਾ ਨਿਰਮਾਣ ਲਈ ਮਿੱਟੀ ਵਰਤੀ ਜਾਣੀ ਹੈਗੀ, ਉਹ ਜਿਹੜੀ ਥਰਮਲ ਪਲਾਂਟਸ ਦੇ ਵਿੱਚ ਐਸ਼ ਹੈਗੀ ਆ, ਜਿਹੜਾ ਉਹ ਡਿੱਗਦੀ ਹੈਗੀ ਆ, ਰਾਖ ਡਿੱਗਦੀ ਹੈਗੀ ਆ, ਵੀ ਉਹ ਵਰਤਣੀ ਹੈਗੀ ਆ, ਨਾ ਕਿ ਜਿਹੜੀ ਕੁਦਰਤੀ ਮਿੱਟੀ ਹੈਗੀ ਆ ਇਹ ਵਰਤਣੀ ਹੈਗੀ ਆ। ਪਰ ਉਹ ਗਾਈਡਲਾਈਨਸ ਨੂੰ ਛਿੱਕੇ ਟੰਗਦੇ ਹੋਏ ਜਿੰਨਾ ਨਿਰਮਾਣ ਕਾਰਜ ਹੋ ਰਿਹਾ ਹੈਗਾ ਠੇਕੇਦਾਰਾਂ ਵੱਲੋਂ, ਉਹ ਸਾਰੀ ਤੇ ਸਾਰੀ ਆਪਣੀ ਕੁਦਰਤੀ ਜਿਹੜੀ ਮਿੱਟੀ ਹੈਗੀ ਆਸ-ਪਾਸ ਦੇ ਪਿੰਡਾਂ ਚੋਂ ਉਹ ਚੱਕੀ ਜਾ ਰਹੀ ਹੈਗੀ ਆ ਤੇ ਬਹੁਤ ਥੱਲੇ ਤੱਕ ਡੂੰਘੀ ਮਿੱਟੀ ਪੱਟੀ ਜਾ ਰਹੀ ਹੈ, ਕਿਉਂਕਿ ਐਡੇ ਵੱਡੇ ਪ੍ਰੋਜੈਕਟ ਲਈ, ਐਡੀਆਂ ਉੱਚੀਆਂ ਸੜਕਾਂ ਲਈ ਐਡੇ ਵੱਡੇ ਵੱਡੇ ਮਿੱਟੀ ਦੇ ਢੇਰ ਲਾਉਣੇ, ਉਹਦੇ ਲਈ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਕਿੰਨੀ ਮਿੱਟੀ ਜਿਹੜੀ ਹੈਗੀ ਪੰਜਾਬ ਦੀ ਉਪਜਾਊ ਮਿੱਟੀ ਜਿਹੜੀ ਫਸਟ ਲੇਅਰ ਹੈਗੀ ਆ, ਉਹ ਸਾਰੀ ਦੀ ਸਾਰੀ ਚੱਕੀ ਜਾ ਰਹੀ ਹੈਗੀ ਆ।
ਜੀ ਜੀ
ਤੇ ਜਿਹੜੀਆਂ ਗਾਈਡਲਾਈਨਸ ਹੈਗੀਆਂ ਨੇ, ਉਹਨਾਂ ਬਾਰੇ ਨਾ ਤਾਂ ਸਟੇਟ ਗਵਰਨਮੈਂਟ ਕੋਈ ਆਪਣਾ ਰੋਲ ਨਿਭਾ ਰਹੀ ਹੈਗੀ ਰੋਕਣ ਲਈ, ਤੇ ਨਾ ਕੋਈ ਯੂਨੀਅਨ ਗਵਰਨਮੈਂਟ ਵੱਲੋਂ, ਨਾ ਕੋਈ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡਸ ਬਣੇ ਹੋਏ ਨੇ, ਚਾਹੇ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈਗਾ ਤੇ ਚਾਹੇ ਸਟੇਟ ਦੇ ਜਿਹੜੀਆਂ ਪੋਲਿਊਸ਼ਨ ਕੰਟਰੋਲ ਹੈਗੀਆਂ ਨੇ ਸੰਸਥਾਵਾਂ, ਉਹਨਾਂ ਵੱਲੋਂ ਕੋਈ ਵੀ ਇੰਟਰਵੈਂਸ਼ਨ ਕਰਕੇ ਇਹ ਰੋਕਿਆ ਨਹੀਂ ਜਾ ਰਿਹਾ ਹੈਗਾ। ਤੇ ਜਿਹਦੇ ਨਾਲ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਪਜਾਊ ਸ਼ਕਤੀ ਹੈਗੀ ਆਪਣੀ ਮਿੱਟੀ ਦੀ, ਉਹਦੀ ਬਹੁਤ ਵੱਡੀ ਗਿਰਾਵਟ ਆ ਜਾਊਗੀ।
ਜੀ
ਤੇ ਇਹ ਚੀਜ਼ ਦਾ ਜੇ ਨਾ ਕਿਸੇ, ਮੈਂ ਤਾਂ ਸਿਵਲ ਸੁਸਾਇਟੀ ਗਰੁੱਪਸ ਨੂੰ ਵੀ ਕਹੂੰਗਾ ਵੀ ਉਹਨਾਂ ਨੂੰ ਇਹ ਇਸ਼ੂ ਸਟੱਡੀ ਕਰਨਾ ਚਾਹੀਦਾ ਹੈਗਾ ਤੇ ਇਹਦੇ ਤੇ ਕੋਈ ਨਾ ਕੋਈ ਲਾਅ ਸੂਟ ਵਗੈਰਾ ਫਾਈਲ ਕਰਨਾ ਚਾਹੀਦਾ, ਤਾਂ ਕਿ ਇਸ ਜਿਹੜੇ ਨਿਰਮਾਣ ਨੂੰ ਇਸ ਤਰ੍ਹਾਂ ਦੀ ਮਿੱਟੀ ਯੂਜ਼ ਕਰਨ ਤੋਂ ਰੋਕਿਆ ਜਾ ਸਕੇ।
ਬਿਲਕੁਲ। ਗਿੱਲ ਸਾਹਿਬ, ਹੁਣੇ ਪਤਾ ਲੱਗਿਆ ਮੈਨੂੰ, ਮੇਰਾ ਧਿਆਨ ਗਿਆ ਕਿ ਅੱਜ ਵਰਲਡ ਪ੍ਰੈਸ ਡੇ ਹੈ, ਵਰਲਡ ਪ੍ਰੈਸ ਫਰੀਡਮ ਡੇ। ਸੋ ਇਹਦੇ ਤੇ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ ਕਿ ਪ੍ਰੈਸ ਨੂੰ ਫਰੀਡਮ ਹੈ ਤਾਂ ਹੈ ਕਿੱਥੇ? ਪਤਾ ਨਹੀਂ ਕਾਗਜ਼ਾਂ 'ਚ ਹੈ ਜਾਂ ਫਿਰ ਕਿਸੇ ਹੋਰ ਮੁਲਕ ਜਾਂ ਦੁਨੀਆ ਦੇ ਵਿੱਚ।
ਜੇ ਤਾਂ ਆਪਾਂ ਸੁਖਨੈਬ ਗੱਲ ਕਰੀਏ ਪੂਰੀ ਦੁਨੀਆ ਲੈਵਲ ਤੇ, ਤਾਂ ਵੈਸਟਰਨ ਵਰਲਡ ਵਿੱਚ ਕਾਫੀ ਹੱਦ ਤੱਕ ਜਿਹੜੀ ਪ੍ਰੈਸ ਨੂੰ ਫਰੀਡਮ ਹੈਗਾ, ਪਰ ਜੇ ਆਪਾਂ ਕਹੀਏ ਵੀ ਟੋਟਲ ਫਰੀਡਮ ਹੈਗਾ, ਉਹ ਕਿਤੇ ਵੀ ਨਹੀਂ ਹੈਗਾ ਗਾ, ਕਿਉਂਕਿ ਸਰਟਨ ਸੈਂਸਿਟਿਵ ਇਸ਼ੂਸ ਆ ਜਾਂਦੇ ਨੇ ਹਰ ਇੱਕ ਸਰਕਾਰਾਂ ਦੇ। ਉਦੋਂ ਜਿਹੜੀਆਂ ਪ੍ਰੈਸਸ ਦੀ ਜਿਹੜੀ ਰਿਪੋਰਟਿੰਗ ਹੈਗੀ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਸਰਕਾਰਾਂ ਵੱਲੋਂ ਪ੍ਰਭਾਵਿਤ ਕੀਤਾ ਜਾਂਦਾ ਹੈਗਾ। ਜਿੱਥੋਂ ਤੱਕ ਇੰਡੀਆ ਦਾ ਸਵਾਲ ਹੈਗਾ, ਜਿਹੜੀ ਲਾਸਟ ਇੰਡੈਕਸ ਆਇਆ ਸੀਗਾ, ਉਹਦੇ ਵਿੱਚ ਇੰਡੀਆ ਪਿਛਲੇ ਸਾਲਾਂ ਨਾਲੋਂ 11 ਪੁਆਇੰਟ ਸਲਿੱਪ ਕਰ ਗਿਆ ਸੀਗਾ ਤੇ ਉਹਨਾਂ ਦੀ ਓਵਰਆਲ ਰੈਂਕਿੰਗ 161 ਸੀਗੀ ਜਿਹੜੀ ਪ੍ਰੈਸ ਫਰੀਡਮ ਦੀ ਸੀਗੀ, ਤੇ ਉਹ ਲਗਾਤਾਰ ਸਲਿੱਪ ਕਰ ਰਿਹਾ ਹੈਗਾ। ਇਸ ਵਾਰੀ ਤਾਂ ਮੇਰੇ ਖਿਆਲ ਹੋਰ ਨੰਬਰ ਸਲਿੱਪ ਕੀਤੇ ਹੋਣਗੇ, ਹਜੇ ਮੈਂ ਪੂਰੀ ਰਿਪੋਰਟ ਉਹ ਪੜ੍ਹੀ ਨਹੀਂ ਹੈਗੀ, ਪਰ ਮਤਲਬ ਕਿ ਇਹਦੇ 'ਚ ਆਪਾਂ ਆਉਣ ਵਾਲੇ ਦਿਨਾਂ 'ਚ ਤੇ ਦੁਬਾਰਾ ਗੱਲ ਕਰਾਂਗੇ। ਪਰ ਇਹ ਜਿਹੜੀ ਹੈਗੀ ਹੈ, ਇਹ ਬਹੁਤ ਇੰਡੀਆ ਦੀ ਜਿੱਥੋਂ ਤੱਕ ਹੈਗੀ ਹੈ ਸਿਚੁਏਸ਼ਨ, ਇਹ ਬਹੁਤ ਹੀ ਚਿੰਤਾਜਨਕ ਆ। ਹੁਣੇ ਤੁਸੀਂ ਦੇਖੋ, ਜਿਹੜੀ ਮੈਂ ਆਸਟ੍ਰੇਲੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਦੀ DS reporter ਸੀਗੀ, ਜਿਹੜੀ ਬਿਊਰੋ ਦੀ ਚੀਫ ਸੀਗੀ, ਉਹਨੂੰ ਇੰਡੀਆ ਵਿੱਚੋਂ ਜਾਣਾ ਪਿਆ ਵਾਪਸ, ਕਿਉਂਕਿ ਉਹਦੀ ਜਿਹੜੀ ਰਿਪੋਰਟਿੰਗ ਸੀਗੀ, ਜਦੋਂ ਉਹਨੇ ਸਰਦਾਰ ਹਰਦੀਪ ਸਿੰਘ ਨਿੱਜਰ ਦੇ ਕਤਲ ਬਾਰੇ ਲਿਖਿਆ, ਕੈਨੇਡਾ 'ਚ ਜਿਹੜਾ ਕਤਲ ਹੋਇਆ ਹੈਗਾ ਸਰੀ ਦੇ ਵਿੱਚ, ਜਿਹੜੇ ਗੁਰਦੁਆਰੇ ਦੇ ਪ੍ਰੈਜ਼ੀਡੈਂਟ ਵੀ ਸੀਗੇ, ਉਹਦੇ ਬਾਰੇ ਜੋ ਰਿਪੋਰਟਿੰਗ ਕੀਤੀ ਸੀ ਤੇ ਉਹਨਾਂ ਨੇ ਹੋਰ ਸੈਂਸਿਟਿਵ ਰਿਪੋਰਟਿੰਗਸ ਕੀਤੀਆਂ ਸੀਗੀਆਂ, ਉਹਦੇ ਬਾਰੇ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਦਾ ਡਿਪਾਰਟਮੈਂਟ ਹੈਗਾ ਇੰਡੀਅਨ ਗਵਰਨਮੈਂਟ ਦਾ, ਉਹਨਾਂ ਨੇ ਇਤਰਾਜ਼ ਉਠਾਇਆ ਸੀਗਾ ਤੇ ਉਹਦਾ ਜਿਹੜਾ ਵੀਜ਼ਾ ਹੈਗਾ ਉਹਨੂੰ ਵਧਾਉਣ ਤੋਂ ਨਾ ਕਰਤੀ ਸੀ, ਭਾਵੇਂ ਕਿ ਬਾਅਦ ਚ ਇੰਡੀਅਨ ਗਵਰਨਮੈਂਟ ਨੇ ਕਿਹਾ ਵੀ ਨਹੀਂ, ਅਸੀਂ ਤਾਂ ਵੀਜ਼ਾ ਵਧਾ ਦੇਣਾ ਸੀ, ਪਰ ਉਦੋਂ ਤੱਕ ਉਹ ਇੰਡੀਆ ਛੱਡ ਕੇ ਆਸਟ੍ਰੇਲੀਆ ਜਾ ਚੁੱਕੀ ਸੀ।
ਜੀ
ਇਸ ਤਰ੍ਹਾਂ ਦੇ ਹੋਰ ਪਹਿਲੇ ਫਰੈਂਚ ਇੱਕ ਜਰਨਲਿਸਟ ਨਾਲ ਵੀ ਸਿਮਿਲਰ ਇੰਸੀਡੈਂਟ ਹੋਇਆ ਹੈਗਾ।
ਜੀ
ਸੋ ਜਿੰਨੀਆਂ ਖਬਰਾਂ ਹੈਗੀਆਂ ਨੇ, ਇਸੇ ਤਰ੍ਹਾਂ ਹੁਣ ਤੁਸੀਂ ਦੇਖੋ WhatsApp ਨਾਲ ਰੌਲਾ ਚੱਲ ਰਿਹਾ ਹੈਗਾ ਇੰਡੀਆ ਗਵਰਨਮੈਂਟ ਦਾ ਦਿੱਲੀ ਹਾਈ ਕੋਰਟ ਦੇ ਵਿੱਚ ਵੀ ਉਹਦੇ ਤੇ ਵੀ ਇਹ ਕੰਟਰੋਲ ਕਰਨਾ ਚਾਹੁੰਦੇ ਹੈਗੇ ਆ, ਪਰ ਉਹ WhatsApp ਨੇ ਕਿਹਾ ਹੈਗਾ ਕਿ ਅਸੀਂ ਜਿਹੜੀ ਉਹਨਾਂ ਦੀ ਮੇਨ ਜਿਹੜੀ ਸੰਸਥਾ ਹੈਗੀ ਮੈਟਾ, ਉਹਨਾਂ ਨੇ ਕਿਹਾ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਗਾਈਡਲਾਈਨ ਮੰਨਣੀ ਨਹੀਂ ਹੈਗੀ, ਜਿਹੜਾ ਨਵਾਂ ਕਾਨੂੰਨ ਹੈਗਾ ਇਨਫੋਰਮੇਸ਼ਨ ਟੈਕਨੋਲੋਜੀ ਦਾ, ਇਸ ਤੋਂ ਅਸੀਂ ਬਿਹਤਰ ਇਹ ਹੋਊਗਾ ਕਿ ਅਸੀਂ ਭਾਰਤ ਹੀ ਛੱਡ ਦੇਣਾ।
ਜੀ। ਇੱਕ ਵੱਡੀ ਸਮੱਸਿਆ ਕਿ ਪਾਣੀ ਦੀ ਅਸੀਂ ਬੂੰਦ ਪੈਦਾ ਨਹੀਂ ਕਰ ਸਕਦੇ, ਪਰ ਉਹਨੂੰ ਜਿਹੜਾ ਕੁਦਰਤੀ ਪਾਣੀ ਹੈ, ਕੁਦਰਤੀ ਰਿਸੋਰਸਸ ਨੇ, ਉਹਨਾਂ ਨੂੰ ਪੋਲਿਊਟ ਜ਼ਰੂਰ ਕਰ ਰਹੇ ਹਾਂ, ਬਚਾ ਨਹੀਂ ਰਹੇ। ਤੇ ਹੁਣ ਵਾਟਰ ਕ੍ਰਾਈਸਿਸ ਦੇ ਉੱਤੇ ਜਿਹੜੀ ਇੰਟਰਨੈਸ਼ਨਲ ਰਿਪੋਰਟ ਹੈ ਜੀ, ਉਹ ਕੀ ਕਹਿੰਦੀ ਹੈ?
ਇਹ ਨਾ ਜਿਹੜੀ ਸੈਂਟਰਲ ਵਾਟਰ ਕਮਿਸ਼ਨ ਦੀ ਰਿਪੋਰਟ ਆਈ ਆ ਰੀਸੈਂਟ ਇੰਡੀਅਨ ਗਵਰਨਮੈਂਟ ਦੀ, ਉਹਦੇ ਵਿੱਚ ਬੜੀ ਸਟਾਰਕ ਰਿਐਲਿਟੀ ਸਾਹਮਣੇ ਆਈਆਂ ਹੈਗੀਆਂ ਕਿ ਜਿਹੜਾ ਆਲ ਲੈਵਲ ਇੰਡੀਆ ਲੈਵਲ ਤੇ ਪਾਣੀ ਦਾ ਜਿਹੜਾ ਰੈਜ਼ਰਵਾਇਰਸ ਹੁੰਦੇ ਨੇ, ਜਿੱਥੋਂ ਪਾਣੀ ਪੀਣ ਲਈ ਮਿਲਦਾ ਹੈਗਾ ਜਾਂ ਹੋਰ ਆਪਾਂ ਐਗਰੀਕਲਚਰ ਯੂਜ਼ ਲਈ ਵਰਤਦੇ ਹਾਂ, ਇੰਡਸਟਰੀਅਲ ਯੂਜ਼ ਲਈ ਵਰਤਦੇ ਹੈਗੇ ਆ, ਉਹ ਰੈਜ਼ਰਵਾਇਰਸ ਦਾ ਜਿਹੜਾ ਲੈਵਲ ਹੈਗਾ ਇਸ ਟਾਈਮ ਤੇ ਉਹ ਘੱਟ ਕੇ 30% ਰਹਿ ਗਿਆ ਹੈਗਾ।
ਜੀ।
ਜਿਹੜਾ ਟੋਟਲ ਤੇ ਜਿਹੜਾ ਹੋਣਾ ਚਾਹੀਦਾ ਸੀ, ਫੁੱਲ ਹੋਣੇ ਚਾਹੀਦੇ ਸੀ ਰੈਜ਼ਰਵਾਇਰਸ, ਉਹ ਸਾਰੇ ਖਾਲੀ ਹੋ ਕੇ 30% ਪੱਧਰ ਤੇ ਆ ਗਏ ਹੋਏ ਆ।
ਜੀ।
ਵੈਸੇ ਵੀ ਆਪਾਂ ਜੇ ਦੇਖੀਏ ਤਾਂ ਆਪਾਂ ਰੋਜ਼ਮਾਰੀ ਵਰਤੋਂ ਦੇ ਲਈ 25% ਜਿਹੜਾ ਪਾਣੀ ਹੈਗਾ ਉਹ ਆਪਾਂ ਜ਼ਮੀਨ ਚੋਂ ਕੱਢ ਰਹੇ ਹੈਗੇ ਆ, ਤੇ ਜਦ ਕਿ ਜੇ ਆਪਾਂ 168 ਲੀਟਰ ਪਾਣੀ ਕੱਢਦੇ ਹੈਗੇ ਆ ਤਾਂ ਆਪਾਂ ਸਿਰਫ 100 ਲੀਟਰ ਹੀ ਪਾਣੀ ਜਿਹੜਾ ਹੈਗਾ ਧਰਤੀ 'ਚ ਵਾਪਸ ਮਤਲਬ ਕਿ ਭੇਜਦੇ ਹੈਗੇ ਆ, ਜਾਂ ਤੁਸੀਂ ਕਹਿ ਲਓ ਕਿ ਰੀਚਾਰਜ ਕਰਦੇ ਹੈਗੇ ਆ। ਪਰ ਇਸ ਵਾਰੀ ਵੈਸੇ ਵੀ ਪਿਛਲੇ ਸਾਲ ਰੇਨਫਾਲ ਬਹੁਤ ਘੱਟ ਹੋਈ ਸੀ, ਸਨੋ ਬਹੁਤ ਘੱਟ ਹੋਈ ਹੈਗੀ ਆ। ਇਸ ਕਰਕੇ ਵੈਸੇ ਵੀ ਜਿਹੜੇ ਆਪਣੇ ਕੁਦਰਤੀ ਸਰੋਤ ਹੈਗੇ ਪਾਣੀਆਂ ਦੇ, ਉਹ ਵੈਸੇ ਵੀ ਡਿਪਲੀਟ ਹੋਏ ਹੋਏ ਆ। ਹੁਣ ਦੇਖੋ ਬੰਗਲੌਰ ਸ਼ਹਿਰ ਦੀ ਪਿੱਛੇ ਜੇ ਖਬਰ ਚੱਲੀ ਸੀਗੀ ਕਿ ਬੰਗਲੌਰ ਦੇ ਵਿੱਚ ਬਹੁਤ ਸੀਰੀਅਸ ਵਾਟਰ ਕ੍ਰਾਈਸਿਸ ਹੈਗੇ ਨੇ। ਹੋਰ ਵੀ ਜਿਹੜਾ ਅੱਧਾ ਇੰਡੀਆ ਦਾ ਹਿੱਸਾ ਹੈਗਾ ਐਗਰੀਕਲਚਰ ਵਾਲਾ, ਉਹ ਸਾਰਾ ਆਪਣਾ ਮੀਂਹ ਦੀ ਖੇਤੀ ਤੇ ਨਿਰਭਰ ਹੈਗਾ ਵੀ ਜੇ ਚੰਗੇ ਮੀਂਹ ਪੈਣਗੇ ਤਾਂ ਖੇਤੀ ਹੋਊਗੀ, ਨਹੀਂ ਮਤਲਬ ਕਿ ਖੇਤੀ ਉੱਥੇ ਹੁੰਦੀ ਨਹੀਂ ਗੀ।
ਜੀ।
ਬਹੁਤ ਥਾਂ ਤੇ ਪਾਰਚਡ ਲੈਂਡ ਹੈਗੇ ਆ ਜਿਹੜੇ ਸੋਕਾ ਪਿਆ ਹੋਇਆ ਹੈਗਾ। ਤੇ ਜੇ ਆਉਣ ਵਾਲੇ ਇਸ ਵਾਰੀ ਵੀ ਮੌਨਸੂਨ ਸੀਜ਼ਨ ਵਿੱਚ ਜੇ ਰੇਨਫਾਲ ਪੂਰੀ ਨਾਰਮਲ ਨਾ ਹੋਈ ਜਾਂ ਨਾਰਮਲ ਤੋਂ ਵੱਧ ਨਾ ਹੋਈ, ਤਾਂ ਇਹ ਜਿਹੜੇ ਰੈਜ਼ਰਵਾਇਰਸ ਆ ਹੋਰ ਥੱਲੇ ਚਲੇ ਜਾਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵੱਡੀ ਦਿੱਕਤ ਪਾਣੀ ਦੀ ਸਮੱਸਿਆ ਦੀ ਖੜੀ ਹੋ ਸਕਦੀ ਹੈਗੀ ਆ।
ਜੀ ਗਿੱਲ ਸਾਹਿਬ, ਇਹ ਖਬਰਾਂ ਸਾਡੇ ਕੋਲੇ ਹੋਰ ਬਹੁਤ ਸਾਰੀਆਂ, ਪਰ ਇੱਕ ਸਵਾਲ ਆਇਆ ਕਿ ਅਰਵਿੰਦ ਕੇਜਰੀਵਾਲ ਤੇ ਉਹਦੇ ਸਾਥੀਆਂ ਦਾ ਕੀ ਬਣ ਰਿਹਾ ਜੀ, ਤੇ ਨਾਲ ਜਿਹੜੀ ਲੀਡਰਸ਼ਿਪ ਹੈ ਉਹ ਪੋਲੀ ਜਿਹੀ ਆਵਾਜ਼ 'ਚ ਤਾਂ ਬੋਲਦੀ ਹੈ, ਖੁੱਲ੍ਹ ਕੇ ਉਹਨਾਂ ਦੇ ਹੱਕ 'ਚ ਬੋਲਦੇ ਕਿਉਂ ਨਹੀਂ?
ਪੰਜਾਬ ਵਿੱਚ ਉਹ ਇਸ਼ੂ ਬਣ ਨਹੀਂ ਸਕਿਆ ਗਾ ਜਿਹੜਾ ਅਰਵਿੰਦ ਕੇਜਰੀਵਾਲ ਦਾ, ਜਿਸ ਤਰ੍ਹਾਂ ਸਰਕਾਰ ਬਣਾਉਣਾ ਚਾਹੁੰਦੀ ਸੀਗੀ, ਮਤਲਬ ਕਿ ਉਹਦੀ ਅਰੈਸਟ ਦਾ ਜਿਹੜਾ ਮਾਮਲਾ ਹੈਗਾ ਦਿੱਲੀ ਵਿੱਚ ਵੀ ਹੁਣ ਕਾਫੀ ਹੱਦ ਤੱਕ ਉਹ ਮੱਧਮ ਪੈ ਚੁੱਕਿਆ ਹੋਇਆ ਇਸ਼ੂ ਜਿਹੜਾ ਹੈਗਾ। ਤੇ ਉਹਨਾਂ ਨੂੰ ਹੁਣ ਉਹਨਾਂ ਦੀ ਸੁਪਰੀਮ ਕੋਰਟ 'ਚ ਮੇਰੇ ਖਿਆਲ ਅੱਜ ਤਰੀਕ ਹੈਗੀ ਆ ਦੁਬਾਰਾ, ਜਿਹਦੇ ਵਿੱਚ 4 ਤਰੀਕ ਨੂੰ ਮੈਂ ਸੋਚਦਾ।
ਕੱਲ੍ਹ ਨੂੰ ਹੈ ਜੀ 4, ਸੁਪਰੀਮ ਕੋਰਟ ਵਾਲੀ 4।
ਅੱਛਾ, ਉਹਦੇ 'ਚ ਹੁਣ ਈਡੀ ਤੋਂ ਉਹਨਾਂ ਨੇ ਜਵਾਬ ਤਲਬੀ ਕੀਤੀ ਹੋਈ ਹੈ ਸੁਪਰੀਮ ਕੋਰਟ ਨੇ ਵੀ ਤੁਸੀਂ ਸਰਟਨ ਉਹਨਾਂ ਨੇ ਕੁਐਸਚਨਸ ਰੇਜ਼ ਕੀਤੇ ਹੈਗੇ ਆ। ਸੋ ਦੇਖਦੇ ਹੈਗੇ ਕਿ ਉਹਦੇ 'ਚ ਕੀ ਹੁੰਦਾ ਹੈਗਾ। ਵੈਸੇ ਦਿੱਲੀ ਹਾਈ ਕੋਰਟ ਨੇ ਪਹਿਲੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ ਅਰਵਿੰਦ ਕੇਜਰੀਵਾਲ ਬਤੌਰ ਐਸ ਚੀਫ ਮਿਨਿਸਟਰ ਦਿੱਲੀ ਤੇ, ਉਹ ਬੜੀਆਂ ਹੀ ਚਿੰਤਾ ਵਾਲੀਆਂ ਟਿੱਪਣੀਆਂ ਨੇ ਕਿ ਇਹ ਸਿਰਫ ਤੇ ਸਿਰਫ ਆਪਣੇ ਸੈਲਫ ਇੰਟਰਸਟ ਲਈ ਚੀਫ ਮਿਨਿਸਟਰ ਬਣੇ ਰਹਿੰਦੇ ਨੇ, ਕਿਉਂਕਿ ਜਿਹੜੇ ਉੱਥੋਂ ਦੇ ਸਕੂਲਸ ਹੈਗੇ ਆ ਉੱਥੇ ਹਜੇ ਤੱਕ ਨਾ ਤਾਂ ਕਿਤਾਬਾਂ ਮਿਲੀਆਂ ਨੇ ਸਰਕਾਰ ਵੱਲੋਂ, ਨਾ ਯੂਨੀਫਾਰਮਸ ਮਿਲੀਆਂ ਨੇ। ਸੋ ਕੁੱਲ ਮਿਲਾ ਕੇ ਜਿਹੜੀ ਇਹਨਾਂ ਦੇ ਜੇਲ੍ਹ 'ਚ ਹੋਣ ਨਾਲ ਤੇ ਇਹਨਾਂ ਦੀ ਜਿਹੜੀ ਜਿੱਦ ਹੈਗੀ ਹੈ ਕਿ ਮੈਂ ਚੀਫ ਮਿਨਿਸਟਰ ਬਣ ਕੇ ਰਹਿਣਾ ਹੈਗਾ ਤੇ ਸਰਕਾਰ ਮੈਂ ਜੇਲ੍ਹ 'ਚੋਂ ਚਲਾਉਣੀ ਆ, ਉਹਦੇ ਨਾਲ ਜਿਹੜੀ ਦਿੱਲੀ ਗਵਰਨਮੈਂਟ ਹੈਗੀ ਆ ਇੱਕ ਤਰ੍ਹਾਂ ਨਾਲ ਪੈਰਾਲਿਸਿਸ ਵਾਂਗੂ ਹੋ ਚੁੱਕਿਆ ਹੋਇਆ, ਕ੍ਰਿਪਲ ਹੋਈ ਹੋਈ ਹੈ ਗਵਰਨਮੈਂਟ।
ਜੀ।
ਕੋਈ ਜਿਹੜੇ ਜ਼ਰੂਰੀ ਕੰਮ ਹੈਗੇ ਆ ਉਹ ਹੋ ਨਹੀਂ ਰਹੇ ਗੇ। ਇਸ ਬਾਰੇ ਗਵਰਨਰ, ਜਿਹੜੇ ਲੈਫਟੀਨੈਂਟ ਗਵਰਨਰ ਹੈਗੇ ਸਕਸੈਨਾ, ਉਹਨਾਂ ਨੇ ਵੀ ਓਪਨ ਲੈਟਰ ਵੀ ਦਿੱਲੀ ਚੀਫ ਮਿਨਿਸਟਰ ਨੂੰ ਲਿਖੀ ਸੀਗੀ ਕਿ ਤੁਸੀਂ ਦੱਸੋ ਵੀ ਇਸ ਤਰ੍ਹਾਂ ਜੇਲ੍ਹ 'ਚ ਰਹਿ ਕੇ ਤੁਸੀਂ ਕਿਸ ਤਰ੍ਹਾਂ ਸਰਕਾਰ ਚਲਾ ਸਕਦੇ ਆ। ਹੁਣ ਦੇਖਦੇ ਹਾਂ ਸੁਪਰੀਮ ਕੋਰਟ ਦੇ ਕੋਲ ਜਿਹੜਾ ਨਵੀਆਂ ਲੱਗਿਆ ਹੋਇਆ ਹੈਗਾ ਕੇਸ, ਮੇਰੀ ਜਿਹੜੀ ਅਰੈਸਟ ਹੈਗੀ ਉਹ ਇਲੀਗਲ ਹੈਗੀ ਆ, ਉਹਦੇ ਤੇ ਦੇਖੋ ਕੀ ਨਿਰਣਾ ਲੈਂਦਾ ਹੈਗਾ ਸੁਪਰੀਮ ਕੋਰਟ.
ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਸ਼ਾਮਲ ਹੋਏ, ਵਿਚਾਰਾਂ ਦੀ ਸਾਂਝ ਪਾਈ।
Thank you so much.
Welcome ਜੀ। Ranjit Singh Kuki Gill ਹੋਰਾਂ ਦੇ ਨਾਲ ਦੋਸਤੋ ਅਸੀਂ ਗੱਲਬਾਤ ਕਰਦੇ ਸੀ ਤੇ ਬਾਕੀ ਵੀ ਪ੍ਰੋਗਰਾਮ ਆ ਸਾਡੇ ਇਸ ਪਲੇਟਫਾਰਮ ਤੇ ਹੁੰਦੇ ਆ। ਸਾਡੇ ਤਿੰਨ ਥਾਵਾਂ ਤੋਂ ਤੁਹਾਡੇ ਨਾਲ ਗੱਲਬਾਤ ਹੁੰਦੀ ਆ। ਸੁਖਨੈਬ ਸਿੰਘ ਸਿੱਧੂ ਸਾਡਾ ਫੇਸਬੁੱਕ ਪੇਜ, YouTube ਦੇ ਉੱਤੇ PNO Media Group ਤੇ ਇਹੀ ਨਾਂ ਦੇ ਉੱਤੇ PNO Media Group ਤੁਹਾਨੂੰ ਫੇਸਬੁੱਕ ਦੇ ਉੱਤੇ ਵੀ ਮਿਲਦਾ ਹੈ। ਨਾਲ Punjabi News Online ਸਾਡੀ ਵੈਬਸਾਈਟ ਹੈ। ਇਹ ਤਿੰਨ ਚਾਰ ਚੀਜ਼ਾਂ ਨੇ ਸਾਡੇ ਕੋਲੇ ਜਿਹਦੇ ਰਾਹੀਂ ਅਸੀਂ ਆਵਾਜ਼ ਬੁਲੰਦ ਕਰਨ ਦਾ ਯਤਨ ਕਰਦੇ ਹਾਂ। ਜੇ ਤੁਹਾਨੂੰ ਲੱਗਦਾ ਕਿ ਅਸੀਂ ਸੱਚਮੁੱਚ ਵਧੀਆ ਜਿਹੀਆਂ ਗੱਲਾਂ ਕਰਦੇ ਹਾਂ, ਸਾਡੇ ਬਾਕੀ ਪ੍ਰੋਗਰਾਮ ਦੇਖ ਲਿਆ ਕਰੋ। ਜੇ ਵਧੀਆ ਲੱਗਣ ਕਮੈਂਟ ਕਰ ਦਿਆ ਕਰੋ, ਜੇ ਉਦੋਂ ਵਧੀਆ ਲੱਗਣ ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਯਾਰ ਇਸ ਟੀਮ ਨੂੰ ਸਹਿਯੋਗ ਕਰ ਦੇਣਾ ਚਾਹੀਦਾ, ਤਾਂ ਬਹੁਤ ਸਾਰੇ ਤਰੀਕੇ ਨੇ। ਤੁਸੀਂ ਸਾਡੀ ਕੋਈ ਵੀ ਐਡਵਰਟਾਈਜ਼ਮੈਂਟ ਵਗੈਰਾ ਸਪਾਂਸਰ ਕਰ ਸਕਦੇ ਹੋ, ਕੋਈ ਪ੍ਰੋਗਰਾਮ ਸਪਾਂਸਰ ਕਰ ਸਕਦੇ ਹੋ, ਕਿਉਂਕਿ ਸਾਡੇ ਕੋਲੇ ਬਹੁਤ ਸਾਰੀਆਂ ਪਰਸਨੈਲਿਟੀਜ਼ ਨੇ ਜਿਹੜੀਆਂ ਖੁੱਲ੍ਹ ਕੇ ਬੋਲਣ ਨੂੰ ਤਿਆਰ ਹੈ। ਪਰ ਨਾਲ ਇਹ ਹੈ ਕਿ ਇਨਕਮ ਸੋਰਸ ਸਭ ਤੋਂ ਪਹਿਲਾਂ ਦੇਖਣੇ ਪੈਂਦੇ ਆ। ਜੇ ਕਿਸੇ ਨੂੰ ਲੱਗੇ ਕਿ ਸਾਡਾ ਬਿਜ਼ਨਸ ਵੀ ਪ੍ਰਮੋਟ ਹੋ ਸਕਦਾ ਤੇ ਅਸੀਂ ਕੁਛ ਕੁ ਚੰਗੀ ਚੀਜ਼ ਨੂੰ ਪ੍ਰਮੋਟ ਕਰਨਾ, ਤਾਂ ਸਾਡੇ ਨਾਲ ਤਾਲਮੇਲ ਕੀਤਾ ਜਾ ਸਕਦਾ। ਮੇਰਾ ਨੰਬਰ ਹੈ ਜਿਹੜਾ ਉਹ ਅਕਸਰ ਹੀ ਸਕਰੀਨ ਤੇ ਆਉਂਦਾ ਰਹਿੰਦਾ, 94175 25762 ਇੰਡੀਆ ਦਾ ਨੰਬਰ, ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਅਸੀਂ ਫੇਰ ਮਿਲਦੇ ਹਾਂ ਜੀ। ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।